I can't to see you. I'm sorry. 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 جايي پي پي يا بي باكو ਕੀ ਇਹ ਵੱਲੋਂ ਫੈਸਲਾ ਕਰ ਦਿੱਤਾ ਹੈ ਕਿ ਪਟਕਾਨੇ ਕਿਊਸਕ ਪਾਣੀ ਪੰਜਾਬ ਤੋਂ ਹਰਿਆਣਾ ਜਾਏਗਾ। ਅਦਾਤੀ ਤੁਸੀਂ ਸਭ ਨੇ ਦੇਖਿਆ ਅੱਜ ਸਵੇਰੇ ਟੀਵੀ ਤੇ ਖਬਰਾਂ ਸਾਰੇ ਲੋਕਾਂ ਨੇ ਸੁਨਿਆ ਕਿ ਭਾਖੜਾ ਬਿਆਸ ਐਮੈਂਡਮੈਂਟ ਬੋਰਡ ਦੇ 8500 ਕਿਊਸਕ ਪਾਣੀ ਜਿਹੜਾ ਉਹ ਵੱਧ ਹਰਿਆਣੇ ਨੂੰ ਜਿਹੜਾ ਛੱਟਦਾ ਉਹਦੇ ਵਿਰੋਧ ਦੇ ਵਿੱਚ ਅਸੀਂ ਵੱਲੋਂ ਜਿਹੜਾ ਪ੍ਰੋਟੈਸਟ ਕਰਦੇ ਹਾਂ ਪਿਛਲੇ ਕਈ ਦਿਨਾਂ ਤੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬੜਾ ਸਪਸ਼ਟ ਕਹਿ ਰਹੇ ਸੀਗੇ ਕਿ ਸਾਡੇ ਕੋਲ ਪਾਣੀ ਦਾ ਇੱਕ ਤੁਪਕਾ ਨਹੀਂ ਦੇਣ ਦੀ ਇਹ ਇੱਕ ਸੱਚ ਹੈ ਅਸੀਂ ਪਹਿਲਾਂ ਵੀ ਕਿਹਾ ਹੁਣ ਵੀ ਕਿਹਾ ਜਿੰਨੀਆਂ ਮੀਟਿੰਗਾਂ ਹੁੰਦੀਆਂ ਆਈਆਂ ਹਰ ਮੀਟਿੰਗ ਦੇ ਵਿੱਚ ਅਸੀਂ ਕਿਹਾ ਕਿ ਸਾਡੇ ਕੋਲ ਪਾਣੀ ਹੈ ਨਹੀਂ ਪਹਿਲਾਂ ਸਾਡਾ ਪਾਣੀ ਪੂਰਾ ਕਰੋ ਫਿਰ ਅੱਗੇ ਗੱਲ ਕਰਾਂਗੇ ਸਾਡਾ ਪਾਣੀ ਪੂਰਾ ਕਰਦੀ بجائے ਭਾਜਪੀ ਨੇ ਰਾਤੀ ਧੱਕਾ ਕੀਤਾ ਭਾਜਪੀ ਨੇ ਸਾਡਾ ਪਾਣੀ ਜਿਹੜਾ ਹਿਦਾਨੇ ਨੂੰ ਦਿੱਤਾ ਉਦੇ ਵਿਰੋਧ ਚੱਜ ਸੀ ਅਸਲੇ ਬੀਜੇਪੀ ਦੇ ਆਗੂ ਤਰਨ ਚੁਗ ਜਿਹੜੇ ਨੇ ਉਹਨਾਂ ਦੇ ਬੋਏ ਗਰੀ ਪਰ ਟੈਸਟ ਕਰਦੇ ਆ ਕਿ ਬੀਜੇਪੀ ਪੰਜਾਬ ਦੀ ਵਿਰੋਧ ਪਾਰਟੀ ਆ ਬਹੁਤ ਵੱਡੀ ਪਹਿਲਾਂ ਵੀ ਪੰਜਾਬ ਦੋਦੀ بڑے ਫੈਸਲੇ ਲਏ ਹੁਣ ਵੀ ਜਿਹੜਾ ਉਹਨਾਂ ਨੇ ਪੰਜਾਬ ਦੋਦੀ ਫੈਸਲਾ ਲਿਆ ਇਸ ਕਰਕੇ ਬੀਜੇਪੀ ਨੂੰ ਤਿਆਰ ਰਹਿਣਾ ਚਾਹੀਦਾ ਕਿ ਪੰਜਾਬ ਦੇ ਲੋਕ ਕਦੀ ਵੀ ਇਹ ਬਰਦਾਸ਼ਤ ਨਹੀਂ ਕਰਨਗੇ ਆਮ ਆਦਮੀ ਪਾਰਟੀ ਕਦੀ ਵੀ ਬਰਦਾਸ਼ਤ ਨਹੀਂ ਕਰੂਗੀ ਅਸੀਂ ਆਪਣੇ ਲੋਕਪ੍ਰੀਏ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਗਵਾਈ ਦੇ ਵਿੱਚ ਪੰਜਾਬ ਦੇ ਪਾਣੀਆਂ ਲਈ ਇੱਕ ਲੰਮੀ ਜਦੋਜਾਦ ਕਰਾਂਗੇ ਪੰਜਾਬ ਦਾ ਪਾਣੀ ਇੱਕ ਤੁਪਕਾ ਸੀ ਨਾ ਕਿਸੇ ਨੂੰ ਦੇਣਾ ਨਾ ਸਾਡੇ ਕੋਲ ਹੈਗਾ ਅੱਜ ਅਸੀਂ ਅਮਰਸਰ ਜ਼ਿਲ੍ਹੇ ਦੇ ਸਾਰੇ ਪਾਰਟੀ ਵਲੰਟੀਅਰਾਂ ਨਾਲੋਂ ਇੱਕ ਜਿਹੜਾ ਅਮੀ ਤੌਰ ਦੇ ਉੱਤੇ ਇਹ ਪ੍ਰੋਟੈਸਟ ਜਿਹੜਾ ਕਰ ਰਹੇ ਆਂ ਉਹਦੇ ਮੇਰੇ ਨਾਲ ਸਾਡੀ ਪਾਰਟੀ ਦੇ ਬਹੁਤ ਸਾਰੇ ਆਗੂ ਜਿਹੜੇ ਉਹ ਐਸਲੇ ਜ਼ਿਲ੍ਹੇ ਦੇ जिला प्रधान देहती प्रधान ਸਾਡੇ ਪ੍ਰਦਾਨਕ ਬੋਰਡ ਦੇ ਚੇਅਰਮੈਨ ਔਰ ਸਾਡੇ ਐਮਸੀ ਸਾਡੇ ਮੇਰ ਸਾਹਿਬ ਬਹੁਤ ਸਾਰੇ ਸਾਥੀ ਸਾਡੇ ਜਿਹੜੇ ਆਏ ਸੋ ਮੇਰੇ ਨਾਲ ਮੇਦੇ ਕਲੀਕ ਜਿਹੜੇ ਸਾਡੇ ਜੰਡਿਆਲੇ ਤੋਂ ਐਮਐਲਏ ਸਾਹਿਬ ਤੇ ਮਾਨਯੋਗ ਮੰਤਰੀ ਸਰਦਾਰ ਭਜਨ ਸਿੰਘ ਈਟਿਓ ਜੀ ਵੀ ਸਾਡੇ ਨਾਲ ਬੈਠੇ ਆ ਮੈਂ ਈਟਿਓ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਕੁਝ ਸ਼ਬਦ ਜਿਹੜੇ ਸਾਂਝੇ ਕਰਨ ਸਾਡਾ ਮੋਟੇ ਤੌਰ ਤੇ ਇੱਕ ਗੱਲ ਆ ਕਿ ਜਿੱਦੀ ਮਰਜ਼ੀ ਲੜਾਈ ਲੜਨੀ ਪਏ ਅਸੀਂ ਪੰਜਾਬ ਦੇ ਪਾਣੀ ਦਾ ਇੱਕ ਵੀ ਤੁਪਕਾ ਹਰਿਆਣੇ ਨੂੰ ਨਹੀਂ ਦੇਵਾਂਗੇ ਜਿਹੜਾ ਪਾਣੀ ਹੈ ਉਹ ਨਹੀਂ ਦਿੱਤਾ ਜਾਏਗਾ ਮੈਂ ਕਹਿੰਦੀ ਪ੍ਰੋਟੈਸਟ ਦੀ ਛੜਕਾਂ ਦੇਵਾਂਗੇ ਹਰ ਕੰਮ ਕਰਾਂਗੇ ਜੋ ਵੀ ਕਰਨਾ ਪਵੇ